ਤੇ ਜੇ ਧਰੁਵ ਰਾਠੀ ਵਰਗਿਆਂ ਨੇ ਗੁਰੂ ਘਰ ਦੇ ਨਾਲ ਮੱਥਾ ਲਾਇਆ AI app ਦੇ ਨਾਲ, ਜੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਸਾਹਿਬ ਜੀ ਦਾ ਇਤਿਹਾਸ ਤੋੜ ਮਰੋੜ ਕੇ AI app ਦੇ ਨਾਲ ਗਲਤ ਤਸਵੀਰਾਂ ਬਣਾ ਕੇ ਸੰਗਤ ਵਿੱਚ ਪ੍ਰਚਾਰ ਕੀਤਾ, ਜਿਹੜੇ ਤਰੀਕੇ ਨਾਲ ਗੰਦੀਆਂ ਹਰਕਤਾਂ ਕਰਦਾ ਏ, ਅਸੀਂ ਕਦੇ ਵੀ ਇਹ ਚੀਜ਼ ਬਰਦਾਸ਼ਤ ਨਹੀਂ ਕਰ ਸਕਦੇ ਕਿ ਸਾਡੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਤਿਹਾਸ AI app ਦੇ ਨਾਲ ਵੀਡੀਓ ਬਣਾ ਕੇ ਤੇ ਗਲਤ ਤਰੀਕੇ ਨਾਲ ਪ੍ਰਚਾਰ ਕਰੇ। ਅਸੀਂ ਕਿਵੇਂ ਬਰਦਾਸ਼ਤ ਕਰੀਏ ਵੀ ਇਹ ਗੱਲ ਕਹੀ ਜਾਂਦਾ ਕਿ ਬਾਬਾ ਬੰਦਾ ਸਿੰਘ ਬਹਾਦਰ ਸਿੱਖ ਹੀ ਨਹੀਂ ਹੋਏ, ਇਹ ਗੱਲ ਕਹੀ ਜਾਂਦਾ ਕਿ ਕਿਸੇ ਪੰਡਤ ਨੇ ਆ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੋਲ ਫਰਿਆਦ ਹੀ ਨਹੀਂ ਕੀਤੀ। ਅਸੀਂ ਇਹ ਚੀਜ਼ਾਂ ਕਦੇ ਵੀ ਬਰਦਾਸ਼ਤ ਨਹੀਂ ਕਰ ਸਕਦੇ। ਕੱਲ ਨੂੰ ਚਾਰ ਸਾਹਿਬਜ਼ਾਦਿਆਂ ਨੂੰ ਵੀ ਗਲਤ ਤਰੀਕੇ ਦੇ ਨਾਲ AI app ਦੇ ਨਾਲ ਪੇਸ਼ ਕਰਨਗੇ, ਕੱਲ ਨੂੰ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਨੂੰ ਵੀ ਗਲਤ ਤਰੀਕੇ ਦੇ ਨਾਲ AI app ਦੇ ਰਾਹੀਂ ਪੇਸ਼ ਕਰਨਗੇ। ਸਾਨੂੰ ਅੱਜ ਏਕਾ ਕਰਨ ਦੀ ਲੋੜ ਆ, ਇੱਕ ਹੋ ਕੇ ਚੱਲੀਏ, ਇੱਕ ਹੋ ਕੇ, ਨਹੀਂ ਤੇ ਇਹਨਾਂ ਲੋਕਾਂ ਨੇ ਕਦੇ ਬੰਦੇ ਦੇ ਪੁੱਤ ਨਹੀਂ ਬਣਨਾ। ਜਿਨ੍ਹਾਂ ਜਿਨ੍ਹਾਂ ਨੇ ਗੁਰੂ ਘਰ ਦੇ ਉੱਤੇ ਜ਼ੁਲਮ ਕੀਤੇ ਨਾ, ਗੁਰੂ ਕੇ ਖਾਲਸੇ ਨੇ ਕਦੇ ਨਹੀਂ ਕਿਸੇ ਦਾ ਲਿਹਾਜ਼ ਕੀਤਾ। ਇਹ ਗੁਰੂ ਨਾਨਕ ਸਾਹਿਬ ਦਾ ਘਰ ਆ, ਇੱਥੇ ਜਿਹੜਾ ਸਰਬੱਤ ਦਾ ਭਲਾ ਮੰਗਦਾ ਆ, ਸਰਬੱਤ ਦਾ ਭਲਾ ਕਰਦਾ ਆ, ਦੁਨੀਆ ਦੇ ਲੋਕਾਂ ਦੇ ਵਿੱਚ ਉਸ ਬੰਦੇ ਦਾ ਸਤਿਕਾਰ ਹੁੰਦਾ ਹੈ। ਜਿਹੜਾ ਬੰਦਾ ਇਸ ਘਰ ਵਿੱਚ ਆ ਕੇ ਮੱਥਾ ਟੇਕਦਾ ਹੈ, ਲੋਕੀ ਉਹਦਾ ਸਤਿਕਾਰ ਕਰਦੇ ਆ। ਪਰ ਜਿਹੜੇ ਲੋਕ ਇਸ ਘਰ ਵਿੱਚ ਆ ਕੇ ਮੱਥਾ ਲਾਉਂਦੇ ਆ ਤੇ ਗੁਰੂ ਕੇ ਖਾਲਸੇ ਫਿਰ ਛੱਡਦੇ ਨਹੀਂ ਕਿਸੇ ਨੂੰ ਵੀ। ਤੇ ਜੇ ਧਰੁਵ ਰਾਠੀ ਵਰਗਿਆਂ ਨੇ ਗੁਰੂ ਘਰ ਦੇ ਨਾਲ ਮੱਥਾ ਲਾਇਆ, AI app ਦੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਇਤਿਹਾਸ ਗਲਤ ਤਰੀਕੇ ਨਾਲ ਪ੍ਰਚਾਰ ਕੀਤਾ, ਜੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਸਾਹਿਬ ਜੀ ਦਾ ਇਤਿਹਾਸ ਤੋੜ ਮਰੋੜ ਕੇ AI app ਦੇ ਨਾਲ ਗਲਤ ਤਸਵੀਰਾਂ ਬਣਾ ਕੇ ਸੰਗਤ ਵਿੱਚ ਪ੍ਰਚਾਰ ਕੀਤਾ, ਜੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਨੂੰ AI app ਦੇ ਨਾਲ ਗਲਤ ਤਰੀਕੇ ਦੇ ਨਾਲ ਵੀਡੀਓ ਬਣਾ ਕੇ ਪ੍ਰਚਾਰ ਕੀਤਾ, ਤੇ ਬਖਸ਼ਿਆ ਤੇ ਇਹ ਵੀ ਨਹੀਂ ਜਾਏਗਾ। ਤੇ ਮੈਂ ਬੇਨਤੀ ਕਰਾਂਗਾ ਇਹ ਧਰੁਵ ਰਾਠੀ ਦੇ ਮਾਂ-ਬਾਪ ਨੂੰ ਵੀ ਇਹ ਛਲਾਰੂ ਜਿਹਨੂੰ ਸਾਂਭ ਕੇ ਰੱਖੋ। ਇੱਥੇ ਦੇ ਵੱਡੇ ਵੱਡੇ ਆਏ ਆ, ਖਾਲਸੇ ਨੇ ਤੇ ਉਹਨਾਂ ਨੂੰ ਨਹੀਂ ਛੱਡਿਆ। ਇੱਥੇ ਉਹ ਜਨਰਲ ਉਡਵਾਇਰ ਉਹ ਇੰਗਲੈਂਡ ਤੋਂ ਚੱਲ ਕੇ ਆ ਗਿਆ ਸੀ ਹਮਲਾ ਕਰਨ ਵਾਸਤੇ, ਇੰਗਲੈਂਡ ਤੋਂ ਚੱਲ ਕੇ ਆ ਕੇ ਜਲਿਆਂ ਵਾਲੇ ਬਾਗ ਵਿੱਚ ਬੇਦੋਸ਼ੇ ਪੰਜਾਬੀਆਂ ਦੇ ਉੱਤੇ ਗੋਲੀ ਚਲਵਾਈ ਤੇ ਗੁਰੂ ਕੇ ਸਿੰਘ ਚਲੇ ਗਏ ਸੀ ਲੰਡਨ ਦੇ ਵਿੱਚ ਜਾ ਕੇ ਉਡਵਾਇਰ ਮਾਰ ਦਿੱਤਾ ਸੀ। ਤੇ ਧਰੁਵ ਰਾਠੀ ਕਿਹੜਾ ਦੂਰ ਬੈਠਾ ਤੇ ਪੰਜਾਬ ਦੇ ਵਿੱਚ ਹੀ ਬੈਠਾ ਹੋਇਆ ਹੈ। ਤੇ ਸਿੰਘਾਂ ਨੇ ਕੀਰਤਨ ਸੋਹਲਾ ਇਹਦਾ ਵੀ ਪੜ੍ਹ ਦੇਣਾ ਹੈ। ਜਿਹੜੇ ਤਰੀਕੇ ਦੇ ਨਾਲ ਇਹ ਗਲਤ ਹਰਕਤਾਂ ਕਰ ਰਿਹਾ ਹੈ, ਜਿਹੜੇ ਤਰੀਕੇ ਨਾਲ ਗੰਦੀਆਂ ਹਰਕਤਾਂ ਕਰਦਾ ਹੈ, ਅਸੀਂ ਕਦੇ ਵੀ ਇਹ ਚੀਜ਼ ਬਰਦਾਸ਼ਤ ਨਹੀਂ ਕਰ ਸਕਦੇ ਕਿ ਸਾਡੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਤਿਹਾਸ AI app ਦੇ ਨਾਲ ਵੀਡੀਓ ਬਣਾ ਕੇ ਤੇ ਗਲਤ ਤਰੀਕੇ ਨਾਲ ਪ੍ਰਚਾਰ ਕਰੇ। ਅਸੀਂ ਸਿੱਖ ਹਾਂ, ਅਸੀਂ ਗੁਰੂ ਦਾ ਦਿੱਤਾ ਹੋਇਆ ਖਾਂਦੇ ਹਾਂ, ਅਸੀਂ ਕਿਵੇਂ ਬਰਦਾਸ਼ਤ ਕਰੀਏ ਵੀ ਇਹ ਗੱਲ ਕਹੀ ਜਾਂਦਾ ਕਿ ਬਾਬਾ ਬੰਦਾ ਸਿੰਘ ਬਹਾਦਰ ਸਿੱਖ ਹੀ ਨਹੀਂ ਹੋਏ, ਇਹ ਗੱਲ ਕਹੀ ਜਾਂਦਾ ਕਿ ਕਿਸੇ ਪੰਡਤ ਨੇ ਆ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੋਲ ਫਰਿਆਦ ਹੀ ਨਹੀਂ ਕੀਤੀ। ਅਸੀਂ ਇਹ ਚੀਜ਼ਾਂ ਕਦੇ ਵੀ ਬਰਦਾਸ਼ਤ ਨਹੀਂ ਕਰ ਸਕਦੇ। ਸਨਮਾਨਯੋਗ ਸਾਧ ਸੰਗਤ ਜੀ, ਇੱਕ ਹੋਣ ਦੀ ਲੋੜ ਆ, ਇੱਕ ਹੋਣ ਦੀ ਲੋੜ।
ਨਹੀਂ ਤੇ ਇਹਨਾਂ ਲੋਕਾਂ ਨੇ ਨਹੀਂ ਸੁਧਰਨਾ। ਸਿਆਣੇ ਆਂਦੇ ਨਾ, ਕੁੱਤੇ ਵਾਲੀ ਪੂਛ ਹੈ ਲੋਕ, ਤੇ ਕੁੱਤੇ ਦੀ ਪੂਛ ਜਿੰਨਾ ਚਿਰ ਮਰਜ਼ੀ ਵੰਝਲੀ 'ਚ ਰੱਖੋ, ਉਹ ਸਿੱਧੀ ਨਹੀਂ ਹੁੰਦੀ। ਇਹ ਧਰੁਵ ਰਾਠੀ ਵਰਗੇ ਬੰਦੇ ਵੀ ਕੁੱਤੇ ਵਾਲੀ ਪੂਛ ਆ, ਇਹਨਾਂ ਨੇ ਬੰਦੇ ਦੇ ਪੁੱਤ ਨਹੀਂ ਜੇ ਕਦੇ ਵੀ ਬਣਨਾ। ਜੇ ਆਪਾਂ ਇਹ ਕਹੀਏ ਕਿ ਮਾਫੀ ਮੰਗ ਲਵੇ ਤੇ ਕੋਈ ਗੱਲ ਨਹੀਂ, ਇਦਾਂ ਨਹੀਂ। ਸਾਡੇ ਗੁਰੂ ਨੂੰ ਗਲਤ ਤਰੀਕੇ ਦੇ ਨਾਲ ਇਹਨੇ ਪੇਸ਼ ਕੀਤਾ ਹੈ ਤੇ ਮਹਾਰਾਜ ਦੀ ਬਾਣੀ ਕਹਿੰਦੀ, ਗੁਰ ਕੀ ਨਿੰਦਾ ਸੁਣੇ ਨਾ ਕਾਨ, ਗੁਰ ਉੱਪਰ ਜਾਈਏ ਕੁਰਬਾਨ। ਜੇ ਗੁਰੂ ਕੇ ਸਿੱਖ ਬਣ ਕੇ ਅਸੀਂ ਫਿਰ ਵੀ ਚੁੱਪ ਕਰਕੇ ਘਰੋਂ ਘਰੀ ਬੈਠੇ ਰਹੇ ਤੇ ਇਦਾਂ ਗੱਲ ਨਹੀਂ ਬਣਨੀ। ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਤਿਹਾਸ, ਬਾਬਾ ਬੰਦਾ ਸਿੰਘ ਬਹਾਦਰ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਗਲਤ ਤਰੀਕੇ ਨਾਲ ਪੇਸ਼ ਕੀਤਾ, ਇਹਨਾਂ ਲੋਕਾਂ ਨੇ ਵੱਧ ਜਾਣਾ ਹੈ। ਕੱਲ ਨੂੰ ਚਾਰ ਸਾਹਿਬਜ਼ਾਦਿਆਂ ਨੂੰ ਵੀ ਗਲਤ ਤਰੀਕੇ ਦੇ ਨਾਲ AI app ਦੇ ਨਾਲ ਪੇਸ਼ ਕਰਨਗੇ। ਕੱਲ ਨੂੰ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਨੂੰ ਵੀ ਗਲਤ ਤਰੀਕੇ ਦੇ ਨਾਲ AI app ਦੇ ਰਾਹੀਂ ਪੇਸ਼ ਕਰਨਗੇ। ਸਾਨੂੰ ਅੱਜ ਇੱਕ ਏਕਾ ਜਿਹੜਾ ਸਾਡੇ ਵਿੱਚ ਹੋਣਾ ਬਹੁਤ ਜ਼ਰੂਰੀ ਹੈ। ਸਾਨੂੰ ਅੱਜ ਏਕਾ ਕਰਨ ਦੀ ਲੋੜ ਆ, ਇੱਕ ਹੋ ਕੇ ਚੱਲੀਏ, ਇੱਕ ਹੋ ਕੇ, ਨਹੀਂ ਤੇ ਇਹਨਾਂ ਲੋਕਾਂ ਨੇ ਕਦੇ ਬੰਦੇ ਦੇ ਪੁੱਤ ਨਹੀਂ ਬਣਨਾ।